ਬੁੱਧਵਾਰ ਦੀ ਦੇਰ ਸ਼ਾਮ ਫਗਵਾੜਾ ਤੋਂ ਗੁਰਾਇਆ ਮੁੱਖ ਮਾਰਗ ਤੇ ਸਥਿਤ ਜੋਤੀ ਵੈਸ਼ਨੂ ਢਾਬੇ ਦੇ ਨਜ਼ਦੀਕ ਤੋਂ ਗਊ ਮਾਸ ਦਾ ਗੋਰਖ ਧੰਦਾ ਕਰਨ ਦੇ ਮਾਮਲੇ ਦਾ ਹਿੰਦੂ ਸੰਗਠਨਾਂ ਵੱਲੋਂ ਫਗਵਾੜਾ ਪੁਲਿਸ ਨਾਲ ਮਿਲ ਕੇ ਪਰਦਾਫਾਸ਼ ਕੀਤਾ ਗਿਆ ਸੀ, ਜਿਸ ਵਿੱਚ ਜਿੱਥੇ ਪੁਲਿਸ ਵੱਲੋਂ ਹਿੰਦੂ ਸੰਗਠਨਾਂ ਨਾਲ ਮਿਲ ਕੇ ਕਰੀਬ ਚਾਰ ਟਨ ਗਊ ਮਾਸ ਬਰਾਮਦ ਕਰਕੇ ਛੇ ਤੋਂ ਸੱਤ ਦੋਸ਼ੀਆਂ ਨੂੰ ਅਰੈਸਟ ਕੀਤਾ ਗਿਆ ਸੀ, ਉੱਥੇ ਹੀ ਇਸ ਗੋਰਖ ਧੰਦੇ ਦਾ ਮਾਸਟਰਮਾਈਂਡ, ਜੋ ਕਿ ਇੱਕ ਵੈਸ਼ਨੂ ਢਾਬਾ ਚਲਾਉਣ ਦੀ ਆੜ ਵਿੱਚ ਇਹ ਕੰਮ ਕਰ ਰਿਹਾ ਸੀ, ਅਜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਇਸ ਦੌਰਾਨ ਫਗਵਾੜਾ ਪੁਲਿਸ ਵੱਲੋਂ ਹਿੰਦੂ ਸੰਗਠਨਾਂ ਨਾਲ ਮਿਲ ਕੇ ਬਰਾਮਦ ਕੀਤੇ ਗਊ ਮਾਸ ਨੂੰ ਚਹੇੜੂ ਬਈ ਨਜ਼ਦੀਕ ਖੁੱਲ੍ਹੀ ਥਾਂ ਤੇ ਦਫਨਾਇਆ ਗਿਆ। ਇਸ ਦੌਰਾਨ ਵੱਖ-ਵੱਖ ਪਾਰਟੀ ਦੇ ਸੀਨੀਅਰ ਨੇਤਾਵਾਂ ਨੇ ਪਹੁੰਚ ਕੇ ਇਸ ਘਿਨਾਉਣੀ ਹਰਕਤ ਦੀ ਨਿਖੇਧੀ ਕੀਤੀ। ਉਕਤ ਨੇਤਾਵਾਂ ਨੇ ਕਿਹਾ ਕਿ ਇਹ ਜੋ ਘਟਨਾ ਵਾਪਰੀ ਹੈ, ਉਹ ਬਹੁਤ ਹੀ ਨਿੰਦਣਯੋਗ ਘਟਨਾ ਹੈ ਤੇ ਇਸ ਦੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਇਸ ਦੌਰਾਨ ਹਲਕਾ ਇੰਚਾਰਜ ਹਰਜੀ ਮਾਨ ਨੇ ਵਿਸ਼ਵਾਸ ਦਿਵਾਇਆ ਕਿ ਇਸ ਮਾਮਲੇ ਨਾਲ ਜੁੜੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਈ ਜਾਵੇਗੀ ਤੇ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਵੀ ਇਸ ਘਟਨਾ ਦੀ ਜੰਮ ਕੇ ਨਿਖੇਧੀ ਕੀਤੀ।
ਬਹੁਤ ਮੰਦਭਾਗੀ ਘਟਨਾ ਹੋਈ ਹੈ। ਫਗਵਾੜੇ ਦੇ ਪਾਸ ਪਿੰਡ ਵਿਰਕਾਂ, ਜਿਹੜਾ ਗੁਰਾਇਆਂ ਵਿੱਚ ਪੈਂਦਾ ਹੈ, ਉੱਥੇ ਗਊ ਮਾਸ ਦੀ ਗਊਆਂ ਨੂੰ ਪਕੜ ਕੇ ਉਹਦੇ ਮਾਸ ਦਾ ਵੱਡੇ ਪੱਧਰ ਤੇ ਵਪਾਰ ਕੀਤਾ ਜਾਂਦਾ ਹੈ ਕਿ ਪਹਿਲਾਂ ਕਿਸੇ ਦੇ ਧਿਆਨ 'ਚ ਨਹੀਂ ਸੀ। ਜਿਨ੍ਹਾਂ ਨੇ ਵੀ ਧਿਆਨ 'ਚ ਆਂਦੀ ਹੈ, ਉਹਨਾਂ ਨੇ ਬੜੀ ਵੱਡਾ ਕੰਮ ਕੀਤਾ ਹੈ ਔਰ ਪੁਲਿਸ ਪ੍ਰਸ਼ਾਸਨ ਦਾ ਫਰਜ਼ ਬਣਦਾ ਹੈ ਕਿ ਜਿਹੜੇ ਦੋਸ਼ੀ ਹੈ, ਉਹਨਾਂ ਨੂੰ ਫੜ ਕੇ ਸਜ਼ਾ, ਵੱਡੀ ਤੋਂ ਵੱਡੀ ਸਜ਼ਾ ਦਿੱਤੀ ਜਾਵੇ ਔਰ ਇੱਕ ਮਿਸਾਲੀ ਗੱਲ ਹੋਣੀ ਚਾਹੀਦੀ ਹੈ ਔਰ ਇਹ ਅੱਖਾਂ ਪੂੰਝਣ ਵਾਲੀ ਗੱਲ ਨਹੀਂ। ਉਹਨਾਂ ਨੂੰ ਫੜ ਕੇ ਮੁਕੱਦਮਾ ਚਲਾ ਕੇ ਵੱਡੀ ਤੋਂ ਵੱਡੀ ਸਜ਼ਾ ਦੇਣੀ ਅਹ ਪੁਲਿਸ ਪ੍ਰਸ਼ਾਸਨ ਦਾ ਕੰਮ ਬਣਦਾ ਹੈ। ਸ਼ਹਿਰ ਦੇ ਨਿਵਾਸੀਆਂ ਨੂੰ ਵੀ ਮੇਰੀ ਬੇਨਤੀ ਹੈ ਕਿ ਸ਼ਾਂਤੀ ਬਣਾ ਕੇ ਰੱਖੀਏ ਔਰ ਇਸ ਤਰ੍ਹਾਂ ਜਿਹੜੀ ਮੰਦਭਾਗੀ ਘਟਨਾ ਹੁੰਦੀ ਹੈ, ਇਹ ਦੁਬਾਰਾ ਨਾ ਹੋਵੇ, ਇਹ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ। ਬਹੁਤ ਮਿਹਰਬਾਨੀ।
ਬਹੁਤ ਦੁਖਦ ਘਟਨਾ ਜੋ ਸਾਡੇ ਲੋਕਾਂ ਦੇ ਵਿੱਚ ਆਈ ਹੈ ਕਿ ਜਿੱਥੇ ਗਊ ਮਾਸ ਨੂੰ ਵੇਚਿਆ ਜਾ ਰਿਹਾ ਸੀ, ਸਟੋਰ ਕੀਤਾ ਹੋ ਰਿਹਾ ਸੀ। ਤੇ ਮੈਂ ਸਾਰੇ ਹਿੰਦੂ ਸਮਾਜ ਨਾਲ, ਸਾਡੀ ਸਾਰੇ ਜਥੇਬੰਦੀਆਂ ਨਾਲ ਇਹ ਭਰੋਸਾ ਦਿਵਾਉਂਦਾ ਹਾਂ ਕਿ ਜਿਹੜੀ ਪੁਲਿਸ ਨੇ ਉਹ ਸਵਿਫਟ ਐਕਸ਼ਨ ਕਰ ਰਹੀ ਹੈ। ਇਸ ਜਿਨ੍ਹਾਂ ਨੇ ਵੀ ਇਸ ਕਾਲੇ ਕਰਮ ਵਿੱਚ ਆਪਣੀ ਹਿੱਸੇਦਾਰੀ ਪਾਈ ਹੈ, ਜਿਨ੍ਹਾਂ ਨੇ ਇਹ ਕਾਲਾ ਕਰਮ ਕੀਤਾ ਹੈ, ਉਹਨਾਂ ਨੂੰ ਬਹੁਤ ਜਲਦ ਅਸੀਂ ਪੁਲਿਸ ਐਕਸ਼ਨ ਕਰਕੇ ਸਲਾਖਾਂ ਦੇ ਪਿੱਛੇ ਦੇਵਾਂਗੇ ਤੇ ਉਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਆ, ਉਹ ਕਰਵਾ ਕੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਮੈਂ ਸਾਰੇ ਹੀ ਹਿੰਦੂ ਸਮਾਜ ਨਾਲ, ਸਾਰੀਆਂ ਸਾਡੇ ਜਥੇਬੰਦੀਆਂ ਨਾਲ ਮੈਂ ਦੁੱਖ ਪ੍ਰਗਟਾਉਂਦਾ ਆ ਕਿ ਐਸੀ ਜਿਹੜੀ ਮੰਦਭਾਗੀ ਘਟਨਾ ਆ ਸਾਡੇ ਸ਼ਹਿਰ ਵਿੱਚ ਵਾਪਰੀ ਹੈ। ਮੈਂ ਆਪਣੇ ਵੱਲੋਂ, ਆਪਣੀ ਸਰਕਾਰ ਵੱਲੋਂ ਪੂਰਾ ਭਰੋਸਾ ਦਿਵਾਉਂਦਾ ਹੈ ਕਿ ਇੱਥੇ ਤੱਕ ਕਿ ਅਮਨ ਅਰੋੜਾ ਜੀ, ਉਹਨਾਂ ਦੇ ਪ੍ਰਧਾਨ ਜੀ ਦੇ ਨਾਲ ਵੀ ਮੈਂ ਸੁਬਾਹ ਗੱਲ ਕੀਤੀ ਸੀ, ਉਹਨਾਂ ਨੂੰ ਵੀ ਇਸ ਬਾਰੇ ਨੌਲੇਜ ਦੇ ਚੁੱਕਾ, ਜਾਣਕਾਰੀ ਦਿੱਤੀ ਹੋਈ ਹੈ।
ਚਾਰ ਟਨ ਤੋਂ ਉੱਪਰ ਜੋ ਗਊ ਮਾਸ ਜਿਹੜਾ ਹੈ, ਉਹ ਸਾਨੂੰ ਉੱਥੇ ਇੱਕ ਜੋਤੀ ਵੈਸ਼ਨੋ ਢਾਬਾ, ਔਰ ਕਹਿਣ ਦੀ ਵੀ ਬੜੀ ਸ਼ਰਮ ਆਉਂਦੀ ਹੈ ਕਿ ਜੋਤੀ ਵੈਸ਼ਨੋ ਢਾਬਾ, ਵੈਸ਼ਨੋ ਨਾਮ ਲੱਗ ਕੇ ਉਹਦੇ ਪਿੱਛੇ ਕਿਹੋ ਜਿਹਾ ਇਹ ਗੋਰਖ ਧੰਦਾ ਕਰ ਰਹੇ ਸੀਗੇ। ਇਹ ਬਹੁਤ ਹੀ ਸ਼ਰਮਨਾਕ ਔਰ ਇਹ ਬਹੁਤ ਹੀ ਦੁਖਦਾਈ ਜਿਹੜੀ ਇਹ ਘਟਨਾ ਕੱਲ੍ਹ ਸਾਡੇ ਫਗਵਾੜਾ ਸ਼ਹਿਰ ਦੇ ਵਿੱਚ ਵਾਪਰੀ ਹੈ। ਮੈਂ ਉਹਦੀ ਜਿੰਨੀ ਹੋ ਸਕੇ ਉਨੀ ਘੋਰ ਨਿੰਦਾ ਕਰਦਾ ਹਾਂ।
ਔਰ ਮੈਂ ਇਹੀ ਕਹੂੰਗਾ ਕਿ ਇਹ ਸਾਡੀ ਇਕੱਲੇ ਫਗਵਾੜਾ ਲਈ ਨਹੀਂ, ਇਹ ਸਾਡੀ ਆਸਥਾ ਦੇ ਨਾਲ ਵੀ, ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਆਸਥਾ ਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਇਹ ਚੀਜ਼ਾਂ ਆ, ਇਹ ਬਹੁਤ ਹੀ ਮੰਦਭਾਗੀ ਘਟਨਾ ਆ। ਸੋ ਮੈਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦਾ ਆ ਕਿ ਇਹਦੀ ਜਿੰਨੀ ਵੱਧ ਤੋਂ ਵੱਧ ਕੜੀ ਤੋਂ ਕੜੀ ਸਜ਼ਾ ਉਹ ਦੋਸ਼ੀਆਂ ਨੂੰ ਦਿੱਤੀ ਜਾਵੇ।
ਬਹੁਤ ਮੰਦਭਾਗੀ ਘਟਨਾ ਫਗਵਾੜੇ ਸ਼ਹਿਰ ਦੇ ਵਿੱਚ, ਜਿਹੜਾ ਕਿ ਕਿਸੇ ਨੇ ਵੀ ਸੋਚਿਆ ਨਹੀਂ ਹੋਣਾ ਵੀ ਇਹ ਫਗਵਾੜੇ ਦੇ ਵਿੱਚ ਇੱਦਾਂ ਦਾ ਜਿਹੜਾ ਗਊ ਮਾਸ ਦਾ ਜਿਹੜਾ ਕਾਰੋਬਾਰ ਆ, ਇੰਨੀ ਧੜ- ਨਿਡਰ ਤਰੀਕੇ ਨਾਲ ਚੱਲ ਰਿਹਾ। ਇਹ ਬਹੁਤ ਸ਼ਰਮ ਵਾਲੀ ਗੱਲ ਆ ਸਾਰੇ ਸ਼ਹਿਰ ਵਾਸੀਆਂ ਲਈ। ਅਸੀਂ ਇਹਦਾ ਇੰਨਾ ਵਿਰੋਧ ਕਰਦੇ ਹਾਂ ਔਰ ਅਸੀਂ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ ਔਰ ਇਹ ਇਹਨਾਂ ਨੂੰ ਕਿਹਾ ਵੀ ਆ ਵੀ ਉਹਨਾਂ ਦਾ ਜੋ ਵੀ ਸਜ਼ਾ ਬਣਦੀ ਆ, ਇਹਨਾਂ ਨੂੰ ਦਿਓ ਔਰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਅੱਗੇ ਤੋਂ ਇਨ ਫਿਊਚਰ ਕੋਈ ਵੀ ਬੰਦਾ ਜਿਹੜਾ ਇਦਾਂ ਦੇ ਪਾਸੇ ਨਾ ਲੱਗੇ।
ਆਪਾਂ ਪਹਿਲਾਂ ਘਰ ਦੇ ਵਿੱਚ ਹੀ ਪਹਿਲੇ ਰੋਟੀ ਬਣਾ ਕੇ ਆਪਣੀ ਮਾਤਾ ਨੂੰ ਖਿਲਾਉਂਦੇ ਹਾਂ, ਪਰ ਉਹਦੀ ਆੜ ਦੇ ਵਿੱਚ ਦੇਖੋ, ਜੋ ਬੁੱਚੜਖਾਨੇ ਖੁੱਲ੍ਹੇ ਆ ਉਹ ਮ੍ਰਿਤ ਪਸ਼ੂਆਂ ਦੇ ਖੁੱਲ੍ਹੇ ਆ, ਪਰ ਜੀਵਤ ਪਸ਼ੂਆਂ ਨੂੰ, ਜੀਵਤ ਗਊ ਧਨ ਨੂੰ ਫੜ ਕੇ ਉਸ ਨੂੰ ਕੱਟ ਵੱਢ ਕਰਕੇ ਉਸ ਦਾ ਮਾਸ ਨੂੰ ਨਿਰਯਾਤ ਕਰਨਾ ਜਾਂ ਇੰਡੀਆ ਸਪਲਾਈ ਕਰਨਾ ਬਹੁਤ ਮਾੜੀ ਗੱਲ ਆ। ਇਸ ਦਾ ਸਾਰਾ ਸਮਾਜ ਦੁਖੀ ਹੈ। ਇਸ ਦੇ ਨਾਲ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਉਹਨਾਂ ਬੰਦਿਆਂ ਤੇ ਦੋ ਸੌ ਪਚਾਨਵੇਂ ਇਹਦਾ ਪਰਚਾ ਵੀ ਦਰਜ ਕੀਤਾ ਜਾਵੇ, ਤਾਂ ਜੋ ਮੁੜ ਕੇ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਬੀਤੇ ਕੱਲ੍ਹ ਰਾਤ ਤੋਂ ਜੋਤੀ ਢਾਬਾ ਜੋ ਕਿ ਉੱਥੇ ਗਊ ਮਾਸ ਦਾ ਧੰਦਾ ਕੀਤਾ ਜਾਂਦਾ ਸੀ, ਜਿਹਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਉੱਥੋਂ ਗਊ ਮਾਸ ਪ੍ਰਾਪਤ ਕੀਤਾ ਤੇ ਅੱਜ ਪੁਲਿਸ ਦੇ ਸਹਿਯੋਗ ਦੇ ਨਾਲ ਉਹ ਇੱਥੇ ਸੰਸਕਾਰ ਕੀਤਾ ਜਾ ਰਿਹਾ ਹੈ ਮਾਸ ਦਾ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜਿਹੜੇ ਜਿਹੜੇ ਦੋਸ਼ੀਆਂ ਤੇ ਐਫ ਆਈ ਆਰ ਹੋਈ ਹੈ, ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਤਾਂ ਕਿ ਸ਼ਹਿਰ ਦਾ ਮਾਹੌਲ ਜਿਹੜਾ ਸਹੀ ਰਹੇ। ਜਿਸ ਜਿਸ ਦਾ ਵੀ ਨਾਂ ਆਇਆ ਐਫ ਆਈ ਆਰ ਦੇ ਵਿੱਚ, ਉਹ ਸਾਰੇ ਗ੍ਰਿ- ਗ੍ਰਿ- ਗ੍ਰਿਫਤਾਰ ਕੀਤੇ ਜਾਣੇ ਚਾਹੀਦੇ ਹਨ। ਅਸੀਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ।
ਉਧਰ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਕਿਹਾ ਕਿ ਪੁਲਿਸ ਨੇ ਇਸ ਮਾਮਲੇ ਵਿੱਚ ਛੇ ਤੋਂ ਸੱਤ ਦੋਸ਼ੀਆਂ ਨੂੰ ਹਿਰਾਸਤ ਵਿੱਚ ਲੈ ਕੇ ਇੱਕ ਸੌ ਛਿਆਲੀ ਨੰਬਰ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਇਹ ਐਫ ਆਈ ਆਰ ਅੱਠ ਬਾਈ ਨੇ ਵਿਅਕਤੀਆਂ ਅਤੇ ਕੁਝ ਅਣਪਛਾਤੇ ਵਿਅਕਤੀਆਂ ਉੱਪਰ ਕੀਤੀ ਗਈ ਹੈ। ਉਨ੍ਹਾਂ ਕਿਹਾ ਕਿ ਇਸ ਸਾਰੇ ਮਾਮਲੇ ਦੇ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਕੱਲ੍ਹ ਸਾਨੂੰ ਅ, ਥਾਣਾ ਸਿਟੀ ਫਗਵਾੜਾ ਦੇ ਏਰੀਆ ਦੇ ਸੰਬੰਧੀ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕਿਸੇ ਕੋਈ ਜੋਤੀ ਢਾਬੇ ਦੇ ਨਾਮ ਦੀ ਕੋਈ ਜਗ੍ਹਾ ਹੈ, ਉਹਦੇ ਬੇਸਮੈਂਟ ਦੇ ਵਿੱਚ ਕੋਈ ਅ, ਗਊ ਦਾ ਮਾਸ ਜਿਹੜਾ ਹੈਗਾ ਵੈ ਇਲੀਗਲੀ ਉੱਥੇ ਕੰਮ ਚੱਲ ਰਿਹਾ ਹੈਗਾ। ਔਰ ਇਮੀਡੀਏਟਲੀ ਸਾਡੀ teams, S H O city inspector Usha, D S P ਸਾਹਿਬ ਅ, ਫਗਵਾੜਾ, ਇਹ ਇਮੀਡੀਏਟਲੀ ਉੱਥੇ ਪਹੁੰਚੇ। ਅ, ਮੌਕੇ ਤੇ ਕਾਫੀ ਸਾਰਾ ਗਊ ਮਾਸ ਜਿਹੜਾ ਸੀਗਾ, ਕੁਝ ਪੈਕੇਟਸ ਦੇ ਵਿੱਚ, ਕੁਝ ਕਾਰਟਨਸ ਦੇ ਵਿੱਚ ਬੰਦ ਕੀਤਾ ਹੋਇਆ ਸੀ, ਉਹ ਮੌਕੇ ਤੇ ਮਿਲਿਆ ਤੇ ਜਿਹੜੇ ਉੱਥੇ ਕੰਮ ਕਰ ਰਹੇ ਸੀਗੇ ਕੋਈ ਛੇ ਸੱਤ ਬੰਦੇ, ਉਹਨਾਂ ਨੂੰ ਇਮੀਡੀਏਟਲੀ ਰਾਉਂਡ ਅਪ ਕੀਤਾ ਗਿਆ। ਐਫ ਆਈ ਆਰ ਇੱਕ ਸੌ ਛਿਆਲੀ ਜਿਹੜੀ ਹੈ ਉਹ ਰਜਿਸਟਰ ਕੀਤੀ ਗਈ ਅੰਡਰ ਦਾ ਰੈਲੇਵੈਂਟ ਸੈਕਸ਼ਨਸ ਤੇ ਅੱਜ ਜਿਹੜਾ ਸੀਗਾ ਉਹ ਜਿਹੜਾ ਗਊ ਮਾਸ ਦਾ ਹੈਗਾ, after proper sampling by the animal husbandry team, ਇਹਦੇ ਬਾਅਦ ਇੱਥੇ ਇਹਨਾਂ ਦਾ ਡਿਸਪੋਜ਼ਲ ਹੋਇਆ, ਪ੍ਰੋਪਰ ਰੀਤੀ ਰਿਵਾਜਾਂ ਨਾਲ ਡਿਸਪੋਜ਼ਲ ਹੋਇਆ। ਹੁਣ ਇਹ ਜਿਹੜੇ ਅਕਿਊਜ਼ ਨੇ, ਅਸੀਂ ਇਹਨਾਂ ਨੂੰ ਅ, ਜੱਜ ਸਾਹਿਬ ਦੇ ਪੇਸ਼ ਕਰਾਂਗੇ ਔਰ ਇਹਨਾਂ ਦਾ ਰਿਮਾਂਡ ਲੈ ਕੇ ਪੁੱਛਗਿੱਛ ਅੱਗੇ ਵਧਾਈ ਜਾਏਗੀ ਕਿ ਇਸ ਨੈਟਵਰਕ ਦੇ ਵਿੱਚ ਕੌਣ-ਕੌਣ ਬੰਦੇ ਹੈਗੇ ਔਰ ਉਹ ਸਾਰਾ ਵੀ ਜਿਹੜਾ ਕੋਈ ਇਨਕਲੂਡ ਹੋਏਗਾ ਇਹਦੇ ਵਿੱਚ, ਉਹਦੇ ਪ੍ਰੋਪਰ ਐਕਸ਼ਨ ਕੀਤਾ ਜਾਏਗਾ।
ਕਿੰਨੇ ਬੰਦੇ ਦੇ ਮਾਮਲਾ ਦਰਜ ਹੋਇਆ?
ਸਾਡੇ ਕੋਲ ਜੀ ਅੱਠ ਬਾਈ ਨੇਮ ਹੈਗੇ ਨੇ ਤੇ ਬਾਕੀ ਅਣਪਛਾਤੇ ਆ, ਤੇ ਮੌਕੇ ਤੋਂ ਅਸੀਂ ਕੱਲ ਸੱਤ ਬੰਦੇ ਅਰੈਸਟ ਕੀਤੇ ਹੈਗੇ।